ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਚੜ੍ਹਦੇ ਪੰਜਾਬ ਦੇ ਕੁਝ ਲੋਕ ਇਹ ਕਹਿੰਦੇ ਨੇ ਕਿ ਲਹਿੰਦੇ ਪੰਜਾਬ ਵਾਲਿਆਂ ਨਾਲ ਸਾਡੀ ਭਾਈਚਾਰਕ ਸਾਂਝ ਹੈ, ਤੇ ਭਾਈਚਾਰਕ ਸਾਂਝ ਦੀਆਂ ਕਰਤੂਤਾਂ ਤੁਹਾਨੂੰ ਦੱਸਣ ਲੱਗਾ, ਧਿਆਨ ਨਾਲ ਸੁਣ ਲਿਓ। ਜਿਹੜਾ ਸਰਬਜੀਤ ਕੌਰ ਉਰਫ ਨੂਰ ਹੁਸੈਨ ਦਾ ਵਕੀਲ ਹੈ ਨਾ, ਹਸਨ ਪਾਸ਼ਾ, ਉਹਦੀ ਇੱਕ ਸਟੇਟਮੈਂਟ ਹੈ। ਜਦੋਂ ਉਹ ਕੇਸ ਲੜਦਾ ਸੀ ਸਰਬਜੀਤ ਕੌਰ ਦਾ, ਤੇ ਉਹਦੇ ਨਾਲ ਗੱਲਬਾਤ ਹੋ ਰਹੀ ਹੈ। ਉਹ ਕਹਿੰਦਾ ਜਿਹੜੀਆਂ ਸਿੱਖ ਔਰਤਾਂ ਇਸਲਾਮ ਨੂੰ ਅਪਣਾਉਣਗੀਆਂ ਉਹ ਮੇਰੀਆਂ ਭੈਣਾਂ ਨੇ। ਇਹ ਗੱਲ ਕਹੀ ਹੈ ਉਹਨੇ। ਕਹਿੰਦਾ ਅਸੀਂ ਹੋਰ ਵੀ ਸਿੱਖ ਭੈਣਾਂ ਨੂੰ ਸੱਦਾ ਦਿੰਦੇ ਹਾਂ, welcome ਕਰਦੇ ਹਾਂ ਵੀ ਤੁਸੀਂ ਇਸਲਾਮ ਅਪਣਾਓ, ਸਾਡੀਆਂ ਭੈਣਾਂ ਬਣੋ। ਹੁਣ ਪਾਕਿਸਤਾਨ ਦੇ ਵਿੱਚ ਹਿੰਦੂ ਔਰਤਾਂ ਵੀ ਹੈਗੀਆਂ ਨੇ, ਸਿੱਖ ਔਰਤਾਂ ਵੀ ਹੈਗੀਆਂ ਨੇ, ਤੇ ਜਾਂ ਬਿਨਾਂ ਇਸਲਾਮ ਅਪਣਾਉਣ ਤੋਂ ਜਿਹੜੀਆਂ ਔਰਤਾਂ ਨੇ, ਜਾਣੀ ਕਿ ਜਿਹੜੀਆਂ ਗੈਰ ਨੇ, ਜਿਨ੍ਹਾਂ ਨੇ ਇਸਲਾਮ ਨਹੀਂ ਕਬੂਲ ਕੀਤਾ, ਹੋਰ ਮਜ਼ਹਬਾਂ ਦੀਆਂ, ਉਹ ਮੁਸਲਿਮ ਕਮਿਊਨਿਟੀ ਦੀਆਂ ਭੈਣਾਂ ਨਹੀਂ ਹੈਗੀਆਂ? ਉਹ ਔਰਤਾਂ ਲਈ ਭੈਣ ਸ਼ਬਦ ਨਹੀਂ ਉਹ ਵਰਤੇ। ਉਹ ਭੈਣਾਂ ਬਣਨਗੀਆਂ ਜਿਹੜੀਆਂ ਔਰਤਾਂ ਸਿੱਖ ਮਜ਼ਹਬ ਵਿੱਚੋਂ ਜਾਣਗੀਆਂ, ਹਿੰਦੂ ਮਜ਼ਹਬ ਵਿੱਚੋਂ ਜਾਣਗੀਆਂ, ਇਸਲਾਮ ਕਬੂਲ ਕਰਨਗੀਆਂ। ਪਾਕਿਸਤਾਨ ਦੇ ਵਕੀਲ ਹਸਨ ਪਾਸ਼ਾ ਦਾ ਇਹ ਇੱਕ ਬਿਆਨ ਹੈ, ਜਿਹੜਾ ਸਰਬਜੀਤ ਕੌਰ ਦਾ ਵਕੀਲ ਸੀ, ਉਹਨੇ ਕਿਹਾ। ਹੁਣ ਜਿਹੜੇ ਸਾਡੇ ਚੜ੍ਹਦੇ ਪੰਜਾਬ ਵਾਲੇ ਕਹਿੰਦੇ ਆ ਕਿ ਪਾਕਿਸਤਾਨੀ ਸਾਡੇ ਭਰਾ ਨੇ, ਉਹ ਵੀ ਕਹਿੰਦੇ ਆ ਭਰਾ ਨੇ, ਪਾਕਿਸਤਾਨੀ ਵੀ ਕਹਿੰਦੇ ਆ ਵੀ ਸਾਡਾ ਇੱਕ ਭਾਈਚਾਰਕ ਸਾਂਝ, ਇੱਕ ਬਹੁਤ ਵੱਡਾ ਰਿਸ਼ਤਾ ਹੈ, ਉਹਨਾਂ ਨੂੰ ਦੱਸ ਰਿਹਾ। ਮਤਲਬ ਮੁਸਲਿਮ ਕਮਿਊਨਿਟੀ ਦੀ ਨਜ਼ਰ ਵਿੱਚ ਆਮ ਔਰਤਾਂ ਉਹਨਾਂ ਦੀਆਂ ਭੈਣਾਂ ਨਹੀਂ ਹੈਗੀਆਂ, ਉਹ ਸਤਿਕਾਰ ਨਹੀਂ ਕਰਦੇ। ਹਾਲਾਂਕਿ ਇਸਲਾਮ ਦੇ ਵਿੱਚ ਔਰਤਾਂ ਦੀ ਕਿੰਨੀ ਕੁ ਇੱਜ਼ਤ ਹੈ, ਇਹ ਸਭ ਨੂੰ ਪਤਾ ਹੈ। ਜਿਹੜਾ ਇੱਕ ਬੰਦਾ ਪੰਜ ਪੰਜ ਛੇ ਛੇ ਨਿਕਾਹ ਕਰਾ ਕੇ ਚਾਲੀ ਚਾਲੀ ਪੰਜਾਹ ਪੰਜਾਹ ਬੱਚੇ ਪੈਦਾ ਕਰੀ ਜਾਂਦਾ ਹੈ, ਤੇ ਉਹਦੀ ਔਰਤ ਪ੍ਰਤੀ ਕਿੰਨੀ ਕੁ ਵਧੀਆ ਸੋਚ ਹੈ, ਇੱਥੋਂ ਅੰਦਾਜ਼ਾ ਲਾ ਸਕਦੇ ਹੋ ਤੁਸੀਂ। ਇੱਕੋ ਘਰ ਦੇ ਵਿੱਚ ਜਿਹੜਾ ਬੰਦਾ ਮੁਸਲਮ ਪੰਜ ਛੇ ਔਰਤਾਂ ਨੂੰ ਵਿਆਹ ਕਰਵਾ ਕੇ ਰੱਖ ਰਿਹਾ, ਕੀ ਉਹਦੇ ਮਨ ਵਿੱਚ ਔਰਤਾਂ ਪ੍ਰਤੀ ਕੋਈ ਸਤਿਕਾਰ ਹੈ? ਇਹ ਸੱਚਾਈ ਹੈ। ਇਹ ਹੁਣ ਉਹ ਦੱਸਣ ਜਿਹੜੇ ਖਾਲਿਸਤਾਨੀ ਕਹਿੰਦੇ ਨੇ ਸਾਡੀ ਭਾਈਚਾਰਕ ਸਾਂਝ ਹੈ, ਇੱਥੇ ਸਿਮਰਨਜੀਤ ਮਾਨ ਬੈਠਾ ਹੈ, ਅਮਰੀਕਾ ਦੇ ਵਿੱਚ ਪੰਨੂ ਬੈਠਾ, ਹੋਰ ਬਥੇਰੇ ਬੈਠੇ ਆ। ਇਹ ਕੋਈ ਆਮ ਬੰਦੇ ਦੀ ਸਟੇਟਮੈਂਟ ਨਹੀਂ, ਪਾਕਿਸਤਾਨ ਦੇ ਇੱਕ ਵਕੀਲ ਦਾ ਬਿਆਨ ਹੈ। ਉਹ ਸੱਦਾ ਦੇ ਰਿਹਾ ਹੈ। ਉਹ ਕਹਿੰਦਾ ਸਾਡੇ ਵੱਲੋਂ ਤੁਹਾਡੇ ਲਈ welcome ਹੈ ਵੀ ਸਿੱਖ ਔਰਤਾਂ ਆਉਣ, ਹਿੰਦੂ ਔਰਤਾਂ ਆਉਣ, ਇਸਲਾਮ ਕਬੂਲ ਕਰਨ, ਅਸੀਂ ਉਹਨਾਂ ਨੂੰ ਆਪਣੀਆਂ ਭੈਣਾਂ ਬਣਾ ਕੇ ਰੱਖਣਾ। ਵੀ ਉੱਦਾਂ ਸਾਡੀਆਂ ਭੈਣਾਂ ਨਹੀਂ, ਉੱਦਾਂ ਇਹ ਬੰਦੇ ਰਖੇਲਾਂ ਸਮਝਦੇ ਆ। ਜਿਸ ਬੰਦੇ ਨੇ ਅੱਠ ਅੱਠ, ਪੰਜ ਪੰਜ, ਛੇ ਛੇ ਇਹ ਰਿਕਾਰਡ ਬੋਲਦਾ, ਮੈਰਿਜਾਂ ਕਰਾਈਆਂ ਨਿਕਾਹ ਕਰਾ ਕੇ, ਉਹ ਬੰਦੇ ਦੀ ਨਜ਼ਰ ਵਿੱਚ ਔਰਤ ਇੱਕ ਰਖੇਲ ਤੋਂ ਵੱਧ ਹੋਰ ਕੁਝ ਨਹੀਂ। ਇਹ ਵਕੀਲ ਦਾ ਬਿਆਨ ਹੈ। ਇਹ ਬਿਆਨ ਉਹਨੇ ਜਿਹੜੀ ਸਰਬਜੀਤ ਕੌਰ ਸਿੱਖ ਪਰਿਵਾਰ ਵਿੱਚੋਂ ਗਈ ਹੈ, ਨਿਕਾਹ ਪੜ੍ਹਾ ਕੇ ਉਹਨੂੰ ਮੁਸਲਮਾਨ ਬਣਾ ਦਿੱਤਾ ਜਾਂ ਕਲਮਾ ਪੜ੍ਹ ਕੇ ਉਹ ਮੁਸਲਮਾਨ ਬਣ ਗਈ, ਨੂਰ ਹੁਸੈਨ ਬਣ ਗਈ, ਤੇ ਉਹਦੇ ਪ੍ਰਤੀ ਇਹ ਬਿਆਨ ਦਿੱਤਾ ਹੈ। ਸਭ ਤੋਂ ਵੱਡੀ ਗੱਲ ਤਾਂ ਉਹਨੇ ਇਹ ਕਿਹਾ ਸੀ ਕਿ ਮੇਰੇ ਮੂੰਹ ਵਿੱਚ ਭਾਵੇਂ ਦੰਦ ਵੀ ਨਾ ਰਹਿੰਦੇ, ਮੈਂ ਤਾਂ ਵੀ ਪਾਕਿਸਤਾਨ ਚਲੀ ਜਾਣਾ ਸੀ। ਇਹ ਸਭ ਤੋਂ ਘਟੀਆ ਨੀਚ ਹਰਕਤ ਹੈ ਉਹਦੀ। ਇੱਥੇ ਰੋਲ ਕੱਲੀ ਸਰਬਜੀਤ ਦਾ ਨਹੀਂ, ਜਿਹੜੇ ਸਾਡੀ ਕੌਮ ਦੇ ਘੜੰਮ ਚੌਧਰੀ ਵੀਜ਼ੇ ਦੇ ਦੇ ਕੇ ਪਾਕਿਸਤਾਨ ਭੇਜਦੇ ਨਾ ਜਥਿਆਂ ਨੂੰ, ਇਹ ਉਹਨਾਂ ਦੀ ਕਰਤੂਤ ਆ। ਪਿੱਛੇ ਹੁਣ ਜਥਾ ਗਿਆ, ਹੁਣ ਕਹਿੰਦੇ ਅਸੀਂ ਇਕੱਲੀ ਔਰਤ ਨੂੰ ਨਹੀਂ ਭੇਜਾਂਗੇ। ਹੁਣ ਜੇ ਜਿਸ ਨੇ ਉੱਥੇ ਜਾ ਕੇ ਗੰਦੀ ਕਰਤੂਤ ਕਰਨੀ ਹੈ, ਉਹ ਆਪਣੇ ਘਰ ਵਾਲੇ ਨੂੰ ਵੀ ਨਾਲ ਲੈ ਜਾਊਗੀ, ਕੋਈ ਵੱਡੀ ਗੱਲ ਥੋੜੀ ਹੈ। ਹੁਣ ਇਹ ਵੀ ਵਿਆਹੀ ਵਰੀ ਸੀ ਸਰਬਜੀਤ ਕੌਰ ਦੇ ਵੀ ਪੁੱਤ ਪੋਤੀਆਂ ਨੇ ਗਾਹਾਂ, ਤੇ ਜੇ ਕੋਈ ਹੁਣ ਹਰਕਤ ਕਰੂਗੀ, ਉਹ ਆਪਣੇ ਘਰ ਵਾਲੇ ਨਾਲ ਲੈ ਜਾਊਗੀ ਜਾ ਕੇ, ਹੋ ਸਕਦਾ ਘਰ ਵਾਲੇ ਨੂੰ ਜਾ ਕੇ ਉੱਥੇ ਮਰਵਾਈ ਦੇ, ਫਿਰ ਕਰੋਗੇ। ਹੋਇਆ ਨਹੀਂ ਇੱਥੇ? ਬਹੁਤ ਕੁਝ ਹੋਇਆ ਇੱਥੇ। ਪਰ ਇਸਲਾਮ ਵਾਲਿਆਂ ਨੂੰ ਇੱਕ ਬੇਨਤੀ ਹੈ ਵੀ ਜਿਹੜੀ ਇਹ ਤੁਹਾਡੀ ਕਰਤੂਤ ਹੈ ਨਾ, ਖਾਸ ਕਰਕੇ ਤੁਹਾਡੇ ਵਕੀਲ ਨੇ ਸਟੇਟਮੈਂਟ ਦਿੱਤੀ ਹੈ, ਇਹ ਬਹੁਤ ਘਟੀਆ ਕਰਤੂਤ ਹੈ, ਬਹੁਤ ਘਟੀਆ ਹਰਕਤ ਹੈ। ਇਦਾਂ ਕਹਿ ਦੇਣਾ ਕਿ ਸਿੱਖ ਔਰਤਾਂ ਆਉਣ, ਹਿੰਦੂ ਔਰਤਾਂ ਆਉਣ, ਇਸਲਾਮ ਕਬੂਲ ਕਰਨ, welcome ਕਰਾਂਗੇ, ਅਸੀਂ ਭੈਣ ਬਣਾ ਕੇ ਰੱਖਾਂਗੇ। ਮਤਲਬ ਕਿ ਤੁਹਾਡੀ ਨਜ਼ਰ ਵਿੱਚ ਹੋਰ ਔਰਤਾਂ ਭੈਣਾਂ ਨਹੀਂ ਹੈਗੀਆਂ ਤੁਹਾਡੀਆਂ, ਤੁਹਾਡਾ ਮਤਲਬ ਇਹੀ ਹੈ ਨਾ। ਇਹ ਬਹੁਤ ਵੱਡੇ ਸਵਾਲ ਨੇ, ਮੀਡੀਆ ਤੇ ਵੱਡੀ ਚਰਚਾ ਬਣੀ ਹੋਈ ਹੈ, ਬਹੁਤ ਵੱਡੇ ਵੱਡੇ ਪੱਤਰਕਾਰ, ਬੁੱਧੀਜੀਵੀ ਇਹ ਗੱਲਾਂ ਬਾਤਾਂ ਕਰ ਰਹੇ ਆ। ਪਰ ਮੈਂ ਜਿਹੜੇ ਨਜ਼ਰੀਏ ਤੋਂ ਗੱਲ ਕੀਤੀ, ਉਹ ਇਸ ਤੋਂ ਕੀਤੀ ਹੈ ਵੀ ਜਿਹੜੇ ਪੰਜਾਬ ਦੇ ਵਿੱਚ ਬੈਠੇ ਲੋਕ ਕਹਿੰਦੇ ਸਾਡੀ ਭਾਈਚਾਰਕ ਸਾਂਝ ਹੈ ਪਾਕਿਸਤਾਨੀਆਂ ਨਾਲ, ਉਹ ਦੇਖ ਲਓ ਵੀ ਕਿੰਨੀ ਕੁ ਭਾਈਚਾਰਕ ਸਾਂਝ ਹੈ। ਉਹ ਸ਼ਰੇਆਮ ਕਹਿੰਦੇ ਆ ਵੀ ਸਿੱਖ ਔਰਤਾਂ ਆਉਣ, ਹਿੰਦੂ ਔਰਤਾਂ ਆਉਣ, ਇਸਲਾਮ ਕਬੂਲ ਕਰਨ ਤੇ ਸਾਡੀਆਂ ਉਹ ਭੈਣਾਂ ਨੇ, ਉਦਾਂ ਸਾਡੀ ਕੋਈ ਭੈਣ ਨਹੀਂ ਹੈਗੀ। ਇਹ ਉਹਨਾਂ ਦਾ ਮਕਸਦ ਹੈ ਕਹਿਣ ਦਾ। ਇਹ ਹੁਣ ਤੁਸੀਂ ਸੋਚ ਵਿਚਾਰ ਲਿਓ। ਜਿੰਨੀਆਂ ਵੀ ਲਾਹਣਤਾਂ ਹੈਗੀਆਂ ਨਾ ਪੂਰੀ ਦੁਨੀਆ ਦੇ ਵਿੱਚ, ਉਨੀਆਂ ਲਾਹਣਤਾਂ ਪਾਕਿਸਤਾਨ ਦੇ ਹਸਨ ਪਾਸ਼ਾ ਵਕੀਲ ਨੂੰ ਪਾਈਆਂ ਜਾ ਸਕਦੀਆਂ ਨੇ। ਪਾਓ ਵੀ।
ਜ਼ਰੂਰੀ ਹੈ। ਪਰ ਇੱਥੇ ਨਾ ਤਾਂ ਸ਼੍ਰੋਮਣੀ ਕਮੇਟੀ ਨੇ ਕੋਈ ਸਟੇਟਮੈਂਟ ਦੇਣੀ ਹੈ, ਕੰਨ ਤੇ ਜੂੰ ਨਹੀਂ ਸਰਕਣੀ, ਨਾ ਜਥੇਦਾਰ ਨੇ ਬੋਲਣਾ, ਕਿਉਂਕਿ ਵੱਡੀ ਕੀਮਤ ਵਸੂਲੀ ਜਾਂਦੀ ਹੈ ਨਾ ਜਦੋਂ ਉਹੀ ਸਟੇਟਮੈਂਟ ਕੋਈ ਆਉਂਦੀ ਹੈ, ਜੇ ਜਥਿਆਂ ਨੂੰ ਭੇਜਣਾ ਹੋਵੇ ਉਦੋਂ ਵੱਡੀ ਕੀਮਤ ਵਸੂਲੀ ਜਾਂਦੀ ਹੈ। ਯਾਨੀ ਕਿ ਧਰਮ ਪਰਿਵਰਤਨ ਕਰਵਾ ਰਹੇ ਨੇ ਤੇ ਕਰਵਾ ਵੀ ਛਿੱਤਰ ਨਾਲ ਰਹੇ ਨੇ, ਤੇ ਔਰਤਾਂ ਨੂੰ ਇਨਵੀਟੇਸ਼ਨ ਦੇ ਰਹੇ ਆ ਵੀ ਆਓ ਤੁਸੀਂ, ਤੁਹਾਨੂੰ ਭੈਣਾਂ ਬਣਾਵਾਂਗੇ, ਪਰ ਇਸਲਾਮ ਕਬੂਲ ਕਰੋ, ਕਲਮਾ ਪੜ੍ਹੋ, ਅੱਲਾਹੂ ਅਕਬਰ ਦੇ ਨਾਅਰੇ ਲਾਓ, ਵੀ ਫੇਰ ਭੈਣਾਂ ਬਣਾਵਾਂਗੇ। ਤੇ ਹੁਣ ਖਾਲਿਸਤਾਨੀ ਸੋਚਣ, ਜਾਂ ਜਿਹੜੇ ਸਾਡੇ ਘੜਾਮ ਚੌਧਰੀ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਦੀਆਂ ਗੱਲਾਂ ਕਰਦੇ ਲਹਿੰਦੇ ਪੰਜਾਬ ਦੇ ਨਾਲ, ਉਹ ਸੋਚਣ, ਸ਼੍ਰੋਮਣੀ ਕਮੇਟੀ ਸੋਚੇ ਵੀ ਅਸੀਂ ਉਧਰ ਜਥੇ ਭੇਜਣੇ ਨੇ, ਇਦਾਂ ਅਸੀਂ ਪੂਰੀ ਕੌਮ ਦਾ ਜਲੂਸ ਕਢਾਉਣਾ ਹੈ ਵੀ ਜਾਂ ਏਡੇ ਏਡੇ ਬਿਆਨ ਅਸੀਂ ਸੁਣ ਕੇ ਜਰ ਲਵਾਂਗੇ। ਇਹ ਤੁਸੀਂ ਸੋਚਿਓ ਹੁਣ ਇੱਕ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।